ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਹਿਲ। ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਵੇਲੇ ਬਹੁਤ ਚਰਚਿਤ 6000 ਕਰੋੜ ਦਾ ਡਰੱਗ ਤਸਕਰੀ ਦਾ ਮਸਲਾ ਹੁਣ ਕਿਸੇ ਤਣ ਪਤਨ ਲੱਗਦਾ ਦਿਖਾਈ ਦੇ ਰਿਹਾ ਹੈ ਅਤੇ ਮੁੱਖ ਦੋਸ਼ੀ ਜਗਦੀਸ਼ ਭੋਲਾ ਨੂੰ ਕੋਰਟ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। 12 ਸਾਲ ਦੀ ਲਗਭਗ ਸਜ਼ਾ ਜਗਦੀਸ਼ ਭੋਲਾ ਨੂੰ ਹੋਈ ਹੈ, ਪਰ ਇਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਗਰਮਾਉਣ ਲੱਗੀ ਹੈ, ਕਿਉਂਕਿ ਇਸ ਨੂੰ ਲੈ ਕੇ ਮਜੀਠੀਆ ਦਾ ਨਾਮ ਵੀ ਕਿਤੇ ਨਾ ਕਿਤੇ ਆਇਆ ਸੀ। ਉਸ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਦੇ ਮੰਤਰੀਆਂ ਨੇ ਮਜੀਠੀਆ ਤੇ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ ਨੇ ਅਤੇ ਸਭ ਤੋਂ ਪਹਿਲਾ ਨੰਬਰ ਆਇਆ ਨਵਜੋਤ ਸਿੰਘ ਸਿੱਧੂ ਦਾ।
ਜਿਹੜੇ ਜਿਹੜੇ ਉਹਦੇ ਨਾਲ ਰਲੇ ਹੋਏ ਸੀ, ਉਹ ਵੀ ਠੋਕਣੇ ਚਾਹੀਦੇ। ਜਿਹੜੇ ਜਿਹੜੇ ਉਹਦੇ ਨਾਲ ਰਲੇ ਹੋਏ ਸੀ, ਉਹ ਵੀ ਠੋਕਣੇ ਚਾਹੀਦੇ।
ਨਵਜੋਤ ਸਿੰਘ ਸਿੱਧੂ ਤਾਂ ਇੰਨੀ ਗੱਲ ਕਹਿ ਕੇ ਉੱਥੋਂ ਚਲੇ ਗਏ, ਪਰ ਇੱਕ ਹੋਰ ਕੈਬਨਿਟ ਮੰਤਰੀ Bharat Bhushan Ashu ਨੇ ਵੀ ਕੁਝ ਅਜਿਹਾ ਹੀ ਬਿਆਨ ਦੇ ਦਿੱਤਾ ਹੈ।
ਜੋ ਕਰੇਗਾ ਉਹ ਭਰੇਗਾ। ਸਭ ਨੂੰ ਪਤਾ ਸੀ ਕੀ ਹੈ, ਔਰ ਜਗਦੀਸ਼ ਭੋਲਾ ਨੇ ਜਿਨ੍ਹਾਂ ਦਾ ਨਾਮ ਲਿਆ, ਆਉਣ ਵਾਲੇ ਟਾਈਮ 'ਚ ਉਹ ਵੀ ਦੋਸ਼ੀ ਕਰਾਰ ਹੋਣਗੇ।
ਭਾਵੇਂ ਕਿ ਸਰਕਾਰ ਦੇ ਮੰਤਰੀ ਇੱਥੇ ਗੋਲਮੋਲ ਗੱਲਾਂ ਕਰਦੇ ਦਿਖਾਈ ਦਿੰਦੇ ਨੇ, ਪਰ ਵਿਰੋਧੀਆਂ ਨੇ ਵੀ ਬਿਕਰਮ ਸਿੰਘ ਮਜੀਠੀਆ ਤੇ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ ਨੇ। Dr Dharamveer Gandhi ਦਾ ਕਹਿਣਾ ਹੈ ਕਿ ਜਿਨ੍ਹਾਂ ਦਾ ਨਾਂ ਜਗਦੀਸ਼ ਭੋਲਾ ਨੇ ਲਿਆ ਸੀ, ਉਹਨਾਂ ਤੇ ਵੀ ਕੇਸ ਦਰਜ ਹੋਣੇ ਚਾਹੀਦੇ ਨੇ, ਕਾਰਵਾਈ ਹੋਣੀ ਚਾਹੀਦੀ ਹੈ।
ਭੋਲੇ ਨਾਲ ਤਾਰਾਂ ਖੁੱਲਣੀਆਂ ਚਾਹੀਦੀਆਂ ਹੈਗੀਆਂ, ਹੋਰ ਲੜੀਆਂ ਜੁੜਨੀਆਂ ਚਾਹੀਦੀਆਂ ਹੈਗੀਆਂ। ਉਹ ਕਿੰਨੀਆਂ ਜੁੜੀਆਂ ਗਈਆਂ, ਖੁਲਾਸਾ ਹੋਣ ਵਾਲਾ ਬਾਕੀ ਹੈ। ਰਾਜਸੀ ਬੰਦੇ ਆ, ਸਿਆਸੀ ਬੰਦੇ ਹੈਗੇ ਆ, ਚਾਹੇ ਕਿਸੇ ਪਾਰਟੀ ਦੇ ਹੋਣ, ਜਿੰਨੇ ਉਹ ਅਫਸਰਸ਼ਾਹੀ ਚੋਂ, ਖਾਸ ਕਰਕੇ ਪੁਲਿਸ ਵਿੱਚੋਂ ਜੋ ਬੰਦੇ ਹੈ, ਜੋ ਉਸ ਰੈਕਟ ਸ਼ਾਮਲ ਸੀਗੇ ਉਹਨਾਂ ਦੇ, ਤੇ ਬਾਕੀ ਜੋ ਥੱਲੇ ਮਾਫੀਆ ਜੋ ਗੈਂਗ ਹੈਗਾ, ਉਹਨਾਂ ਦੇ ਨਾਂ ਵੀ ਨਸ਼ਰ ਹੋਣੇ ਚਾਹੀਦੇ, ਉਹ ਵੀ ਸਜ਼ਾ ਦੇ ਪਾਤਰ ਨੇ। ਉਹਨਾਂ ਦਾ ਬਕਾਇਦਾ ਇੱਕ ਇਹਨੂੰ ਮੁਕੰਮਲ ਇਨਕੁਆਇਰੀ ਅਜੇ ਹੋਣੀ ਉਦੋਂ ਪੂਰੀ ਸਮਝੀ ਜਾਊਗੀ ਜਦੋਂ ਉਹ ਸਾਰੇ ਲੋਕੀ ਜਿਨ੍ਹਾਂ ਦੇ ਭੋਲੇ ਨੇ ਨਾਂ ਲਿੱਤੇ ਸੀਗੇ, ਉਹ ਜੇਲ੍ਹਾਂ ਦੇ ਸਲਾਖਾਂ ਪਿੱਛੇ ਬੰਦ ਹੋਣਗੇ ਤੇ NDPS act ਦੀਆਂ ਜਿਹੜੀਆਂ ਧਾਰਾਵਾਂ ਇਹਨਾਂ ਸਮਗਲਰਾਂ ਵਾਸਤੇ ਹੈਗੀਆਂ ਜਾਂ ਮਤਲਬ ਨਸ਼ਾ ਤਸਕਰਾਂ ਵਾਸਤੇ ਹੈਗੀਆਂ, ਉਹ ਸਾਰੀਆਂ ਲਾਗੂ ਹੋ ਕੇ ਇਹਨਾਂ ਲੋਕਾਂ ਨੂੰ ਸਜ਼ਾ ਮਿਲੂਗੀ।
ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਗੱਲਾਂ-ਗੱਲਾਂ ਦੇ ਵਿੱਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਨ੍ਹਾਂ ਲੀਡਰਾਂ ਦਾ ਨਾਂ ਜਗਦੀਸ਼ ਭੋਲਾ ਨੇ ਲਿਆ ਸੀ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ਼ਾਰਾ ਫਿਰ ਬਿਕਰਮ ਮਜੀਠੀਆ ਵੱਲ ਹੀ ਸੀ।
ਕਿ ਕੋਈ ਵੀ 2 ਨੰਬਰ ਦਾ ਕੰਮ, 2 ਨੰਬਰ ਦਾ ਧੰਦਾ, ਮਾਫੀਆ ਜਿਹੜਾ, ਉਹ ਸਰਕਾਰ ਦੀ ਪੁਸ਼ਤ ਪਨਾਹੀ ਤੋਂ ਬਗੈਰ, ਸਰਕਾਰ ਦੀ ਸਪੋਰਟ ਤੋਂ ਬਿਨਾ, ਸਰਕਾਰ ਦੇ ਪੁਲਿਸ ਦੇ ਨੈਕਸਸ ਤੋਂ ਬਿਨਾ ਉਹ ਚੱਲ ਸਕਦਾ ਹੈ? ਜੇ ਇੰਨਾ ਵੱਡਾ ਨੈਕਸਸ ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਚੱਲਿਆ ਤੇ ਇਹ ਕਿਵੇਂ ਪੋਸੀਬਲ ਹੈ ਕਿ ਉਹਦੇ ਵਿੱਚ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਸੀਗੀ ਉਦੋਂ ਦੀ ਜਾਂ ਜਿਹੜੇ ਪੁਲਿਸ ਅਫਸਰ ਸੀਗੇ, ਉਹ ਨਾ ਉਹਦੇ 'ਚ ਸ਼ਾਮਲ ਹੋਣ, ਜਦੋਂ ਨੈਕਸਸ ਦੇ ਨਾਲ ਚੱਲਦਾ ਰਿਹਾ? ਤੇ ਅਸੀਂ ਇਹੀ ਗੱਲ ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਚੀਕ ਚੀਕ ਕੇ ਕਹਿ ਰਹੇ ਹਾਂ ਕਿ ਜਿਹੜੇ ਵੱਡੇ ਮਗਰਮੱਛ ਨੇ, ਜਿਨ੍ਹਾਂ ਦੀ ਐਸਟੈਬਲਿਸ਼ ਹੋ ਚੁੱਕਿਆ ਕਿ ਇਹਨਾਂ ਦਾ ਰੋਲ ਰਿਹਾ ਡਰੱਗ ਨੈਕਸਸ ਨੂੰ, ਡਰੱਗ ਮਾਫੀਆ ਨੂੰ ਪੈਟਰਨੇਜ ਕਰਨ ਦੇ ਵਿੱਚ, ਉਹਨਾਂ ਨੂੰ ਫੜ ਕੇ ਅੰਦਰ ਬੰਦ ਕਰੋ। ਪਰ ਕੱਖ ਨਹੀਂ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਣੀ ਹੈਗੀ।
ਵਿਰੋਧੀ ਪਾਰਟੀਆਂ ਵੱਲੋਂ ਭਾਵੇਂ ਬਿਨਾਂ ਨਾਂ ਲਏ ਇੱਥੇ ਬਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਜਗਦੀਸ਼ ਭੋਲਾ ਨੂੰ ਜੋ ਸਜ਼ਾ ਹੋਈ ਹੈ, ਉਹ ਅਕਾਲੀ ਭਾਜਪਾ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਇਹ ਕੇਸ ਅਕਾਲੀ ਭਾਜਪਾ ਸਰਕਾਰ ਨੇ ਦਰਜ ਕੀਤਾ ਸੀ।
ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਇਹ ਆਪਣੇ ਆਪ 'ਚ ਇੱਕ ਵੱਡੀ ਪ੍ਰਾਪਤੀ ਆ, ਕਿਉਂਕਿ ਜਗਦੀਸ਼ ਭੋਲਾ ਨੂੰ ਇਹ ਤਾਂ ਕਹਿ ਰਹੇ ਨੇ, ਕੋਈ ਅੰਕੜਾ ਦੇ ਤੇ ਇਸ ਸਰਕਾਰ ਨੇ ਤਾਂ ਵੀ ਇੰਨੇ ਲੋਕ ਅਸੀਂ ਅਰੈਸਟ ਕੀਤੇ ਆ। ਉਹਨਾਂ 'ਚ ਇਹ ਤਾਂ ਦੱਸਣ ਨਾ ਵੀ ਉਹਨਾਂ 'ਚ ਖਾਣ ਵਾਲੇ ਕਿੰਨੇ ਸੀ ਤੇ ਸਮਗਲਰ ਕਿੰਨੇ ਸੀਗੇ।
ਮੈਂ ਸਮਝਦਾ ਵੱਡੇ ਵੱਡੇ ਨਾਂ ਸੀ ਜਿਹੜੇ, ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਵਿੱਚ ਅਰੈਸਟ ਹੋਏ ਨੇ ਤੇ ਅੱਜ ਜਗਦੀਸ਼ ਭੋਲਾ ਨੂੰ ਸਜ਼ਾ ਹੋਈ ਆ। ਇਹ ਕੁਦਰਤੀ ਰੂਪ 'ਚ ਮੈਂ ਸਮਝਦਾ ਇੱਕ ਸਕਸੈਸ ਆ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਜਾਂ ਜਿਹੜੀ ਸਾਡੀ ਪਾਰਟੀ ਨੇ ਕੰਮ ਕੀਤੇ ਆ, ਉਹਨਾਂ ਦਾ ਨਤੀਜਾ ਅੱਜ।
ਦਰਅਸਲ ਸਾਬਕਾ ਡੀਐਸਪੀ ਅਤੇ ਅਰਜੁਨ ਅਵਾਰਡੀ ਖਿਡਾਰੀ ਜਗਦੀਸ਼ ਭੋਲਾ ਨੂੰ ਕੋਰਟ ਦੇ ਵੱਲੋਂ ਸਜ਼ਾ ਸੁਣਾ ਦਿੱਤੀ ਗਈ ਹੈ। 6000 ਕਰੋੜ ਦਾ ਡਰੱਗ ਤਸਕਰੀ ਦਾ ਮਸਲਾ ਸੀ, ਜਿਸ ਦੇ ਵਿੱਚ 6 ਕੇਸ ਜਗਦੀਸ਼ ਭੋਲਾ ਤੇ ਚੱਲ ਰਹੇ ਸਨ, ਜਿਨ੍ਹਾਂ ਵਿੱਚੋਂ 3 ਵਿੱਚ ਉਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਅਤੇ 3 ਵਿੱਚੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਉਹਨਾਂ ਦੇ ਕੁਝ ਸਾਥੀਆਂ ਨੂੰ ਵੀ ਸਜ਼ਾ ਹੋਈ ਹੈ ਤੇ ਕੁਝ ਨੂੰ ਬਰੀ ਵੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜਗਜੀਤ ਚਾਹਲ ਨੂੰ ਵੀ ਸਜ਼ਾ ਹੋਈ ਹੈ, ਪਰ ਪਰਮਜੀਤ ਸਿੰਘ ਚਾਹਲ ਨੂੰ, ਬਿੱਟੂ ਔਲਖ ਨੂੰ ਬਰੀ ਕਰ ਦਿੱਤਾ ਗਿਆ। ਇਸ ਵਿੱਚ ਸਭ ਤੋਂ ਜ਼ਿਆਦਾ ਸਜ਼ਾ ਜੋ ਜਗਦੀਸ਼ ਭੋਲਾ ਨੂੰ ਹੋਈ ਹੈ ਉਹ 12 ਸਾਲ ਹੈ। ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ 12 ਸਾਲ ਹੁਣ ਜੇਲ੍ਹ ਦੇ ਵਿੱਚ ਹੀ ਬਿਤਾਉਣੇ ਪੈਣਗੇ। ਪਰ ਇੱਕ ਵਾਰ ਜਗਦੀਸ਼ ਭੋਲਾ ਨੇ ਕੋਰਟ ਦੇ ਬਾਹਰ ਬਿਕਰਮ ਸਿੰਘ ਮਜੀਠੀਆ ਦਾ ਨਾਂ ਇਸ ਡਰੱਗ ਰੈਕਟ ਦੇ ਵਿੱਚ ਲੈ ਦਿੱਤਾ ਸੀ, ਜਿਸ ਤੋਂ ਬਾਅਦ ਪੰਜਾਬ ਦੀ ਸਿਆਸਤ ਗਰਮਾ ਗਈ ਸੀ। ਅਤੇ ਹੁਣ ਜਦੋਂ ਜਗਦੀਸ਼ ਭੋਲਾ ਨੂੰ ਸਜ਼ਾ ਹੋਈ ਹੈ, ਉਸ ਤੋਂ ਬਾਅਦ ਵੀ ਵਿਰੋਧੀ ਪਾਰਟੀਆਂ ਨੇ ਬਿਕਰਮ ਮਜੀਠੀਆ ਤੇ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹਨੇ ਨਾਮ ਲਿਆ ਸੀ ਉਸ ਨੂੰ ਤਾਂ ਸਜ਼ਾ ਹੋ ਚੁੱਕੀ ਹੈ, ਪਰ ਜਿਸ ਦਾ ਨਾਮ ਲਿਆ ਗਿਆ ਸੀ ਉਸ ਨੂੰ ਸਜ਼ਾ ਕਦੋਂ ਹੋਏਗੀ? ਭਾਵੇਂ ਕਿ ਇਸ ਦੇ ਵਿੱਚ ਕਿਸੇ ਵੀ ਲੀਡਰ ਨੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈਣਾ ਮੁਨਾਸਿਬ ਨਹੀਂ ਸਮਝਿਆ, ਪਰ ਸਭ ਦੇ ਇਸ਼ਾਰੇ ਬਿਕਰਮ ਸਿੰਘ ਮਜੀਠੀਆ ਦੇ ਵੱਲ ਹੀ ਸਨ। ਅਕਾਲੀ ਦਲ ਇੱਥੇ ਬਿਲਕੁਲ ਬੇਖੌਫ ਦਿਖਾਈ ਦੇ ਰਿਹਾ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਗਦੀਸ਼ ਭੋਲਾ ਤੇ ਜੋ ਕਾਰਵਾਈ ਹੋਈ ਹੈ ਉਸ ਦੀ ਸ਼ੁਰੂਆਤ ਸਾਡੀ ਸਰਕਾਰ ਨੇ ਕੀਤੀ ਸੀ, ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਸਰਕਾਰ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੈ। ਭਾਵੇਂ ਕਿ ਮੰਤਰੀਆਂ ਨੇ ਇੱਥੇ ਵੱਡੇ ਵੱਡੇ ਦਾਅਵੇ ਠੋਕ ਦਿੱਤੇ ਨੇ, Bharat Bhushan Ashu ਨੇ ਤਾਂ ਸਾਫ਼ ਹੀ ਕਹਿ ਦਿੱਤਾ ਹੈ ਕਿ ਜਿਨ੍ਹਾਂ ਲੀਡਰਾਂ ਦੇ ਨਾਮ ਲਏ ਗਏ ਸਨ ਉਹਨਾਂ ਤੇ ਵੀ ਕਾਰਵਾਈ ਹੋਏਗੀ, ਪਰ ਕੀ ਇਹ ਸਰਕਾਰ ਕੋਈ ਕਾਰਵਾਈ ਕਰੇਗੀ, ਇਸ ਤੇ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ। ਪਰ ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਜੋ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਜਗਦੀਸ਼ ਭੋਲਾ ਨੂੰ ਸਜ਼ਾ ਹੋਣ ਤੋਂ ਬਾਅਦ ਉਹਨਾਂ ਲੀਡਰਾਂ ਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ ਜਿਨ੍ਹਾਂ ਦਾ ਨਾਮ ਜਗਦੀਸ਼ ਭੋਲਾ ਨੇ ਲਿਆ ਸੀ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝਣਾ ਨਹੀਂ ਚਾਹੁੰਦੇ, ਹਰ ਇੱਕ ਖਬਰ ਨੂੰ ਦੇਖਣਾ, ਸੁਣਨਾ ਤੇ ਪੜ੍ਹਨਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਤੁਸੀਂ ਹੁਣੇ ਡਾਊਨਲੋਡ ਕਰ ਸਕਦੇ ਹੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ, ਤੁਸੀਂ ਬਣੇ ਰਹੋ The Punjab TV ਦੇ ਨਾਲ।